ਕਹਿੰਦੇ ਬੁਨਣਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਅੱਗੇ ਬਚਨ ਕਿਹਾ, ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਰਵਿਦਾਸ ਜੀ ਮਹਾਰਾਜ, ਸੰਗਤ ਜੀ, ਜਿਨ੍ਹਾਂ ਦਾ ਕਰਮ ਸੀ ਮਰੇ ਹੋਏ ਪਸ਼ੂਆਂ ਨੂੰ ਖਿੱਚ ਕੇ ਲਿਜਾ ਕੇ ਹੱਡਾਂ ਰੋੜੀ ਵਿੱਚ ਸੁੱਟਣਾ। ਰਵਿਦਾਸ ਢੋਵੰਤਾ ਢੋਂਦਾ ਸੀ। ਕੀ? ਢੋਰ। ਢੋਰ ਕਹਿੰਦੇ ਮਰੇ ਪਸ਼ੂਆਂ ਨੂੰ। ਕਦੋਂ? ਨੀਤ, ਹਰ ਰੋਜ਼। ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ। ਇੱਥੇ ਬਸ ਨਹੀਂ, ਫਿਰ ਚੌਥਾ ਵਚਨ ਲੈ ਕੇ ਆਂਦਾ, ਚੌਥੇ ਮਹਾਂਪੁਰਸ਼ ਦੀ ਸੋਭਾ ਕਰ ਰਹੇ ਸਤਿਗੁਰੂ ਮਹਾਰਾਜ ਜੀ। ਮਹਾਰਾਜ ਕਹਿੰਦੇ, ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮਹਿ ਗਣਿਆ। ਸੈਣ ਭਗਤ ਜੀ ਨਾਈ ਰਾਜੇ ਸਿੱਖਾਂ ਦੇ ਘਰ ਵਿੱਚ ਜਨਮ ਸੀ ਗੁਰਮੁਖ। ਬੁੱਤੀਆਂ ਦੇਣ ਜਾਂਦੇ, ਲੋਕਾਂ ਦੀਆਂ ਚਿੱਠੀਆਂ ਦੇਣ ਜਾਂਦੇ, ਨਾਲੇ ਚਿੱਠੀਆਂ ਦੇਣ ਜਾਂਦੇ, ਤੁਰੇ ਜਾਂਦੇ ਤੇ ਨਾਲੇ ਰਾਮ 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 ਜਪਦੇ ਜਾਂਦੇ। ਜਪਦਿਆਂ ਜਪਦਿਆਂ ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਪੈ ਗਈ। ਐਸੀ ਪ੍ਰੀਤ ਪਈ, ਮਹਾਰਾਜ ਕਹਿੰਦੇ ਭਗਤਾਂ ਦੇ ਵਿੱਚ ਗਿਣਤੀ ਹੋ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਪੰਜਵਾਂ ਜ਼ਿਕਰ ਲੈ ਕੇ ਆਂਦਾ ਗੁਰਮੁਖੋ ਧੰਨਾ ਜੀ ਮਹਾਰਾਜ ਜੀਆਂ ਦਾ। ਮਹਾਰਾਜ ਕਹਿੰਦੇ, ਇਹ ਬਿਧ ਸੁਣ ਕੈ ਜਾਟਰੋ ਉੱਠ ਭਗਤੀ ਲਾਗਾ। ਜਦੋਂ ਧੰਨਾ ਜੀ ਮਹਾਰਾਜ ਨੇ ਸੋਭਾ ਸੁਣੀ ਉੱਪਰਲੇ ਚਾਰਾਂ ਦੀ, ਜਦੋਂ ਸੁਣਿਆ ਉਹ ਨਾਮਦੇਵ ਜਿਹਨੂੰ ਲੋਕੀ ਛੀਂਬਾ ਕਹਿ ਕੇ ਬੁਲਾਉਂਦੇ ਸੀ, ਜਪਿਆ ਨਾਮ, ਚੌ ਜੁੱਗਾਂ ਦੇ ਆ ਕੇ, ਚੌ ਕੁੰਡਾਂ ਦੇ ਆ ਕੇ ਲੋਕ ਵੱਡੇ ਵੱਡੇ ਵਿਦਵਾਨ ਚਰਨਾਂ ਤੇ ਢਹਿ ਪਏ। ਕਬੀਰ ਕਹਿੰਦੇ ਬੁਣਨਾ ਤਣਨਾ ਕੰਮ ਕਰਦਾ ਸੀ, ਖੱਡੀ ਦਾ ਕੰਮ, ਜੁਲਾਹਿਆਂ ਦਾ ਘਰ। ਐਸੀ ਕਿਰਪਾ ਹੋਈ, ਵੱਡੇ ਵੱਡੇ ਰਾਜੇ ਮਹਾਰਾਜੇ ਵਿਦਵਾਨ ਪੰਡਤ ਉਹਨਾਂ ਦੇ ਚਰਨਾਂ ਦੇ ਸੇਵਾਦਾਰ ਬਣੇ। ਰਵਿਦਾਸ ਮਹਾਰਾਜ, ਵੱਡੇ ਵੱਡੇ ਰਾਜੇ ਰਾਣੀਆਂ ਉਹਨਾਂ ਦੇ ਚੇਲੇ ਬਣ ਗਏ। ਸੈਣ ਭਗਤਾਂ ਵਿੱਚ ਗਿਣਿਆ ਗਿਆ। ਜਦੋਂ ਇਹਨਾਂ ਦੀ ਸੋਭਾ ਸੁਣੀ, ਭਗਤ ਧੰਨਾ ਜੀ ਦੇ ਮਨ ਵਿੱਚ ਵੀ ਚਾਅ ਚੜ੍ਹ ਗਿਆ ਗੁਰਮੁਖ। ਮਨ ਵਿੱਚ ਚਾਅ ਚੜ੍ਹ ਗਿਆ। ਕੀ ਚਾਅ ਚੜ੍ਹਿਆ? ਮਨ ਵਿੱਚ ਚਾਅ ਚੜ੍ਹਿਆ ਮਨਾ। ਜਿਵੇਂ ਸੰਗਤ ਜੀ ਰਾਜੇ ਭਰਥਰੀ ਵਰਗਿਆਂ ਨੇ ਆਪਣੀ ਮਾਂ ਨੂੰ ਆਖਿਆ, ਜਦੋਂ ਮਨ ਵਿੱਚ ਚਾਅ ਚੜ੍ਹਿਆ ਨਾ, ਮੈਂ ਫਕੀਰ ਬਣ ਜਾਂ। ਰਾਜੇ ਭਰਥਰੀ ਵਰਗਿਆਂ ਨੇ, ਰਾਜੇ ਗੋਪੀ ਚੰਦ ਵਰਗਿਆਂ ਨੇ ਰਾਜ ਭਾਗ ਛੱਡ ਕੇ ਲੱਗੇ ਤੁਰਨ। ਮਾਂ ਸਾਹਮਣੇ ਖਲੋ ਗਈ, ਪੁੱਤ ਰਾਜ ਭਾਗ ਛੱਡ ਕੇ ਕਿਉਂ ਜਾ ਰਿਹਾ? ਤੇ ਫਿਰ ਆਪਣੀ ਮਾਂ ਨੂੰ ਆਖਿਆ, ਮਾਤਾ ਮੇਰਾ ਜੀ ਕਰਦਾ, ਕਿਸ ਕੰਮ ਨੂੰ ਜੀ ਕਰਦਾ ਪੁੱਤ? 36 ਪ੍ਰਕਾਰ ਦੇ ਪਦਾਰਥ ਤੇਰੇ ਰਾਜ ਭਾਗ ਦੇ ਵਿੱਚ, ਹੀਰੇ ਮੋਤੀ ਜਵਾਹਰਾਤ ਸੋਨਾ ਚਾਂਦੀ, ਤੇ ਕਿਸ ਚੀਜ਼ ਨੂੰ ਜੀ ਕਰਦਾ? ਨਹੀਂ ਮਾਤਾ, ਇਹਨਾਂ ਚੀਜ਼ਾਂ ਨੂੰ ਜੀ ਨਹੀਂ ਕਰਦਾ। ਕਿਸ ਚੀਜ਼ ਨੂੰ ਜੀ ਕਰਦਾ? ਉੱਥੇ ਫਿਰ ਆਖਿਆ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਵਾਂ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਵਾਂ, ਮਾਤਾ ਮੇਰੀਏ ਮੈਂ ਵੀ ਸਾਧੂ ਬਣ
ਜਾਵਾਂ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਵਾਂ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਵਾਂ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਵਾਂ।
ਮੇਰੇ ਮਨ ਵਿੱਚ ਭਾਵਨਾ ਮੈਂ ਸਾਧੂ ਬਣ ਜਾ। ਚਾਅ ਚੜ੍ਹ ਗਿਆ ਧੰਨਾ ਜੀ ਦੇ ਮਨ ਵਿੱਚ, ਮਨਾ ਜੇ ਉਹਨਾਂ ਨੇ ਬੰਦਗੀ ਕੀਤੀ ਉਹਨਾਂ ਤੇ ਕਿਰਪਾ ਹੋ ਸਕਦੀ, ਜੇ ਤੂੰ ਬੰਦਗੀ ਕਰੇ ਤੇ ਤੇਰੇ ਤੇ ਕਿਰਪਾ ਕਿਉਂ ਨਹੀਂ ਹੋ ਸਕਦੀ? ਆਖੋ ਸਤਨਾਮ ਸੰਗਤ ਜੀ, ਕੀਤੀ ਪ੍ਰੇਮਾ ਭਗਤੀ, ਭਗਤ ਧੰਨਾ ਜੀ ਨੇ ਐਸੀ ਭਗਤੀ ਕੀਤੀ, ਐਸਾ ਪ੍ਰੇਮ ਕੀਤਾ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਜਿਹੜੇ ਪਰਮੇਸ਼ਰ ਨੂੰ ਦੁਨੀਆ ਲੱਭਦੀ ਫਿਰਦੀ, ਤੇ ਭਗਤ ਧੰਨਾ ਜੀ ਦੇ ਸਾਹਮਣੇ ਆ ਕੇ ਪਰਮੇਸ਼ਰ ਨੇ ਆਪ ਆਖਿਆ, ਧੰਨਿਆ ਲਿਆ ਤੇਰਾ ਪ੍ਰਸ਼ਾਦਾ ਛਕੀਏ। ਆਖੋ ਸਤਨਾਮ ਇਹ ਬਿਧ ਸੁਣ ਕੇ ਜਾਟ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਬੜਭਾਗਾ।
ਸ੍ਰੀ ਵਾਹਿਗੁਰੂ।
ਤੇ ਜਦੋਂ ਹੋਇਆ ਦਰਸ਼ਨ, ਭਗਤ ਧੰਨਾ ਜੀ ਨੇ ਆਖਿਆ, ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਕਰਮਾਂ
ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ,
ਮੈਂ ਕਰਮਾਂ ਵਾਲਾ ਜੀ, ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ, ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਕਰਮਾਂ
ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਮੈਂ ਕਰਮਾਂ ਵਾਲਾ ਜੀ ਦਰਸ਼ਨ ਹੋ ਗਏ, ਦਰਸ਼ਨ ਹੋ ਗਏ।
ਇਹ ਵਿਦ ਸੁਣ ਕੇ ਜਾਟ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ। ਆਪ ਜੀ ਸਰਬੱਤ ਸੰਗਤ ਦਾ ਤਹਿ ਦਿਲੋਂ ਧੰਨਵਾਦ, ਕੋਟ ਕੋਟ ਸ਼ੁਕਰਾਨਾ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਇੱਕ ਤੇ ਸੰਗਤ ਜੀ ਹੁਣ ਝੋਨੇ ਦਾ ਮੌਸਮ ਚੱਲ ਰਿਹਾ, ਬਹੁਤ ਸੰਗਤਾਂ ਨਗਰਾਂ ਦੀਆਂ, ਕੀ ਗਰੀਬ ਕੀ ਅਮੀਰ, ਕੀ ਵੱਡਾ ਕੀ ਛੋਟਾ, ਹਰੇਕ ਬੰਦਾ ਗੁਰਮੁਖੋ ਅੱਜ ਆਪਣੇ ਕੰਮ ਤੇ ਆ, ਕੋਈ ਵੀ ਵਿਹਲਾ ਨਹੀਂ। ਪਰੰਤੂ ਆਪ ਜੀ ਸਰਬੱਤ ਸੰਗਤ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਣੇ ਧੰਦੇ ਧੰਧਾਰਾ ਨੂੰ ਤਿਆਗ ਕੇ ਤੁਸੀਂ ਸਤਿਗੁਰ ਦੇ ਚਰਨਾਂ ਵਿੱਚ ਆਏ, ਤੁਹਾਨੂੰ ਸਤਿਗੁਰ ਕਿਰਪਾ ਕਰਨ, ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਇੱਕ ਦੋ ਬੇਨਤੀਆਂ ਸੰਗਤ ਦੇ ਚਰਨਾਂ ਵਿੱਚ ਹਨ। ਸਾਧ ਸੰਗਤ ਜੀ, ਉਹਨਾਂ ਨੂੰ ਸੁਣਿਓ, ਯਾਦ ਰੱਖਿਓ, ਅੱਗੇ ਫਿਰ ਸੰਗਤ ਨੂੰ ਵੀ ਆਪ ਜੀ ਸੁਣਾਇਓ। ਸਾਧ ਸੰਗਤ ਜੀ, ਹੁਣ 7ਵਾਂ ਮਹੀਨਾ ਜੁਲਾਈ ਦਾ ਮਹੀਨਾ ਚੱਲ ਰਿਹਾ, ਅੱਗੇ ਅਗਸਤ ਮਹੀਨਾ ਰਾਤ ਦਾ ਦੀਵਾਨ ਫਿਰ ਲੱਗਣਾ, ਫਿਰ ਸਤੰਬਰ ਮਹੀਨਾ ਆਣਾ। ਤੇ ਸਤੰਬਰ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਜੀ ਸਮੁੱਚੇ ਖਾਲਸਾ ਪੰਥ ਵਾਸਤੇ ਨਹੀਂ, ਮੈਂ ਕਹਾਂਗਾ ਪੂਰੇ ਵਿਸ਼ਵ ਵਾਸਤੇ, ਪੂਰੀ ਦੁਨੀਆ ਵਾਸਤੇ ਖੁਸ਼ੀ ਦਾ ਸਮਾਂ ਉਸ ਸਮੇਂ ਆਉਂਦਾ। ਉਹਦਾ ਕਾਰਨ ਕੀ ਆ? ਕਾਰਨ ਇਹ ਆ ਵੀ ਉਹਨਾਂ ਦਿਨਾਂ ਦੇ ਵਿੱਚ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਗੁਰਤਾ ਗੱਦੀ ਦਿਵਸ ਆਉਂਦਾ। ਆਖੋ ਸਤਨਾਮ। ਦੁਨੀਆ ਵਿੱਚ ਗ੍ਰੰਥ ਬੜੇ ਨੇ ਗੁਰਮੁਖੋ, ਪੂਜਣ ਯੋਗ ਨੇ ਗ੍ਰੰਥ। ਹਿੰਦੂਆਂ ਦੇ ਗ੍ਰੰਥ ਨੇ, ਮੁਸਲਮਾਨਾਂ ਦੇ ਗ੍ਰੰਥ ਨੇ, ਈਸਾਈਆਂ ਦੇ ਗ੍ਰੰਥ ਨੇ, ਜੈਨੀਆਂ ਬੋਧੀਆਂ ਦੇ ਗ੍ਰੰਥ ਨੇ। ਦੁਨੀਆ ਵਿੱਚ ਗ੍ਰੰਥ ਬੜੇ ਨੇ ਗੁਰਮੁਖੋ, ਸਤਿਕਾਰ ਸਭ ਦਾ ਕਰਨਾ ਚਾਹੀਦਾ, ਨਿਰਾਦਰ ਨਹੀਂ ਕਿਸੇ ਦਾ ਵੀ ਕਰਨਾ ਚਾਹੀਦਾ। ਪਰ ਸਾਧ ਸੰਗਤ ਜੀ, ਦੁਨੀਆ ਵਿੱਚ ਕੇਵਲ ਤੇ ਕੇਵਲ ਇੱਕੋ ਹੀ ਗ੍ਰੰਥ ਜਿਹਨੂੰ ਕਹੀਦਾ ਗੁਰੂ ਗ੍ਰੰਥ ਸਾਹਿਬ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਗੁਰਤਾ ਗੱਦੀ ਸਮਾਗਮ ਆਉਣਾ, ਤੇ ਸਤੰਬਰ ਮਹੀਨੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਗੁਰਤਾ ਗੱਦੀ ਸਮਾਗਮ ਨੂੰ ਸਮਰਪਿਤ ਆਪਾਂ ਸਮਾਗਮ ਉਲੀਕਿਆ ਗੁਰਮੁਖੋ। ਫਿਰ 9ਵੇਂ ਮਹੀਨੇ ਦੇ ਵਿੱਚ 3 ਦਿਨ ਦੇ ਰਾਤਰੀ ਦੇ ਦੀਵਾਨ ਸਜਣਗੇ, 3 ਦਿਨ ਦੇ। ਤੋ ਆਪ ਜੀ ਸਰਬੱਤ ਸੰਗਤਾਂ ਨੇ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਨੇ। ਔਰ ਆਪਾਂ ਨਾਲ ਅੰਮ੍ਰਿਤ ਸੰਚਾਰ ਵੀ ਰੱਖਾਂਗੇ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੋਵੇ, ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਕੋਈ ਮਿੱਤਰ ਦੋਸਤ, ਕੋਈ ਸੰਬੰਧੀ ਹੋਵੇ ਤੁਹਾਡਾ, ਉਹਨਾਂ ਨੂੰ ਜ਼ਰੂਰ ਬੇਨਤੀ ਕਰਿਓ। ਫਿਰ 9ਵੇਂ ਮਹੀਨੇ ਦੇ ਵਿੱਚ ਉਹਨਾਂ ਦੀਵਾਨਾਂ ਦਾ ਜਦੋਂ ਤੁਹਾਨੂੰ ਸੁਨੇਹਾ ਲਾਵਾਂਗੇ, ਤਰੀਕਾ ਤੁਹਾਨੂੰ ਦੱਸਾਂਗੇ, ਤੇ ਆਪ ਜੀਆਂ ਨੇ ਵੀ ਪਹੁੰਚਣਾ, ਪਰਿਵਾਰਾਂ ਸਮੇਤ ਸਾਰਿਆਂ ਨੇ ਮਿਲ ਕਰਕੇ ਹਾਜ਼ਰੀਆਂ ਭਰਨੀਆਂ। ਤਾਂ ਇਹ ਬੇਨਤੀਆਂ ਸੰਗਤ ਨੇ ਪ੍ਰਵਾਨ ਕਰਨੀਆਂ, ਕਿਉਂਕਿ ਇੱਕ ਹੋਰ ਇਹਦੇ ਵਿੱਚ ਨਾਲ ਜ਼ਿਕਰਯੋਗ ਗੱਲ ਇਹ ਸੀ ਕਿ ਮੈਂ ਸਿੰਘਾਂ ਨਾਲ ਜਿੱਦਣ ਇਹ ਵਿਚਾਰ ਕੀਤੀ ਤੇ ਉਹਦੇ ਗੱਲ ਕੀਤੀ ਕਿ ਜਦੋਂ ਆਪਾਂ ਮਨਾਉਂਦੇ ਆ ਨਾ ਸ਼ਹੀਦੀ ਜੋੜ ਮੇਲੇ ਧੰਨ ਮਾਤਾ ਗੁਜਰ ਕੌਰ ਤੇ ਚਾਰੇ ਸਾਹਿਬਜ਼ਾਦਿਆਂ ਦੇ, ਤੇ ਉਦੋਂ ਆਪਾਂ ਨਾ ਸੰਗਤ ਵਾਸਤੇ ਕੋਈ ਲੰਗਰ ਵਿੱਚ ਕੋਈ ਮਿੱਠਾ ਪਦਾਰਥ ਜਾਂ ਹੋਰ ਕੋਈ ਉਹ ਨਹੀਂ ਆਪਾਂ ਬਣਾਉਂਦੇ, ਆਪਾਂ ਬਣਾਇਆ ਨਹੀਂ ਕਦੇ। ਉੱਦਾਂ ਤੇ ਚਲੋ ਇਹ ਦੁਨਿਆਵੀ ਗੱਲ ਆ ਵੀ ਲੋਕੀ ਕਹਿੰਦੇ ਆ ਜੀ ਉਦੋਂ ਉੱਥੇ ਫਿਰ ਵੀ ਫਤਿਹਗੜ੍ਹ ਸਾਹਿਬ ਸਰਹੰਦ ਵੀ ਉੱਥੇ ਕੋਈ ਜਲੇਬੀਆਂ ਕੱਢਦਾ, ਕੋਈ ਖੋਏ ਦਾ ਲੰਗਰ ਲਾਉਂਦਾ, ਕੋਈ ਲੱਡੂਆਂ ਦਾ ਲੰਗਰ, ਵੀ ਉਹ ਗਲਤ ਆ। ਕਈ ਲੋਕੀ ਕਹਿੰਦੇ ਗਲਤ ਆ। ਤੇ ਪਰ ਸੰਗਤ ਜੀ ਉਹਦੇ ਵਿੱਚ ਵਿਚਾਰ ਇਹ ਵੀ ਆ, ਚਲੋ ਇਹ ਵੀ ਗੱਲ ਠੀਕ ਹੈ ਵੀ ਨਾ ਲਾਓ, ਪਰ ਇਹਦੇ ਵਿੱਚ ਇਹ ਵੀ ਵਿਚਾਰ ਹੈ, ਵਿਦਵਾਨ ਪੁਰਸ਼ ਵਿਚਾਰ ਕਰਦੇ ਨੇ, ਗੁਰੂ ਨਾਨਕ ਸਾਹਿਬ ਦੇ ਘਰ ਅੰਦਰ ਸੋਗ ਤੇ ਕਦੇ ਹੁੰਦੇ ਹੀ ਨਹੀਂ। ਆਖੋ ਸਤਨਾਮ। ਸਾਧ ਸੰਗਤ ਜੀ, ਫਿਰ ਉੱਥੇ ਲੰਗਰ ਲਾਉਣਾ ਸੰਗਤ ਦੀ ਸੇਵਾ ਦੇ ਵਿੱਚ ਉਹ ਮਾੜਾ ਵੀ ਕੋਈ ਨਹੀਂ। ਚਲੋ ਫਿਰ ਜਿਵੇਂ ਚਲੋ ਸੰਗਤ ਦੀ ਮਰਜ਼ੀ ਹੁੰਦੀ ਆ ਵੀ ਆਪਾਂ ਉਦੋਂ ਕੋਈ ਸੰਗਤ ਵਾਸਤੇ ਮਿੱਠਾ ਪਦਾਰਥ ਨਹੀਂ ਬਣਾ ਸਕਦੇ। ਤੇ ਮੈਂ ਕਿਹਾ ਵੀ ਉਹ ਖੁਸ਼ੀਆਂ ਦਾ ਸਮਾਗਮ ਹੋਊਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਸਮਾਗਮ ਹੋਊਗਾ। ਤੇ ਸਾਡੇ ਇੱਥੇ ਜਿਹੜੇ ਵੀਰ ਸੇਵਾ ਕਰਦੇ ਆ ਨਾ, ਜਿਵੇਂ ਕੋਈ ਇਲੈਕਟ੍ਰੀਸ਼ਨ ਸੇਵਾ ਕਰਦੇ ਸਾਡੇ ਬਿਜਲੀ ਦੀ, ਕੋਈ ਹੋਰ ਸੇਵਾ ਕਰਦੇ ਆ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ, ਕਈਆਂ ਨੂੰ ਕਹਿ ਤਾ, ਕਈਆਂ ਨੂੰ ਕਹਿ ਦਿਆਂਗੇ ਵੀ ਉਦੋਂ ਫਿਰ ਲੜੀਆਂ ਲੁੜੀਆਂ ਲਾ ਕੇ ਪੂਰਾ ਬਹੁਤ ਸੁੰਦਰ ਤਰੀਕੇ ਦੇ ਨਾਲ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਉਦੋਂ ਪ੍ਰੋਗਰਾਮ ਕਰਨਾ ਹੈ ਆਪਾਂ। ਤੇ ਮੈਂ ਉਹਦੇ ਸਿੰਘਾਂ ਨੂੰ ਕਿਹਾ ਵੀ ਆਪਾਂ ਕੋਈ ਮਿੱਠਾ ਪਦਾਰਥ ਬਣਾਵਾਂਗੇ। ਤੇ ਸੰਗਤ ਜੀ ਮੈਨੂੰ ਸੰਗਤ ਕਹਿਣ ਲੱਗੀ, ਬਾਬਾ ਜੀ ਆਪਾਂ ਜਲੇਬੀਆਂ ਸੰਗਤ ਨੂੰ ਛਕਾਓ ਉਦੋਂ ਬਣਾ ਕੇ ਲੰਗਰ 'ਚ। ਤੇ ਮੈਂ ਕਿਹਾ ਵੀ ਚਲੋ ਅਜੇ 2 ਮਹੀਨੇ ਪਏ ਆ, ਆਪਾਂ ਰਾਇ ਕਰ ਲਾਂਗੇ ਵੀ ਜਿੰਨਾ ਕੁ ਆਪਣਾ ਵਿੱਤ ਹੋਊਗਾ ਤੇ ਆਪਾਂ ਕਰ ਲਾਂਗੇ। ਤੇ ਸਰਦਾਰ ਮੱਘਰ ਸਿੰਘ ਜੀ ਮੈਂਬਰ ਸਾਹਿਬ ਆਖਣ ਲੱਗੇ, ਬਾਬਾ ਜੀ ਜਲੇਬੀਆਂ ਦਾ ਭੰਡਾਰਾ ਆਪਾਂ ਜ਼ਰੂਰ ਚਲਾਵਾਂਗੇ, ਜਿੰਨਾ ਜਲੇਬੀਆਂ ਤੇ ਖਰਚ ਆਊਗਾ ਸਾਰਾ ਸਾਡੇ ਪਰਿਵਾਰ ਵੱਲੋਂ ਹੋਊਗਾ। ਤੇ ਚਲੋ ਮਹਾਰਾਜ ਕਿਰਪਾ ਕਰਨ, ਐਸੇ ਸਿੰਘਾਂ ਦੇ ਪਰਿਵਾਰਾਂ ਵਿੱਚ ਬਰਕਤਾਂ ਬਖਸ਼ਣ ਮਹਾਰਾਜ। ਆਪਣੇ ਦਰ ਘਰ ਦੀ ਸੇਵਾ ਮਹਾਰਾਜ ਆਪ ਦਿੰਦੇ ਆ ਤੇ ਆਪ ਹੀ ਆਪਣੇ ਸੇਵਾਦਾਰਾਂ ਨੂੰ ਸੇਵਾ ਵਿੱਚ ਲਾਈ ਰੱਖਣ। ਆਪ ਜੀ ਸਰਬੱਤ ਸੰਗਤਾਂ ਦਾ ਧੰਨਵਾਦ, ਕੋਟ ਕੋਟ ਸ਼ੁਕਰਾਨਾ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਔਰ ਮੈਂ ਧੰਨਵਾਦੀ ਹਾਂ ਸਾਡੇ ਜਥੇ ਦੇ ਸਾਰੇ ਸਿੰਘਾਂ ਦੇ। ਪਿਛਲੇ ਵਾਰ ਆਪਾਂ ਮੇਰਾ ਖਿਆਲ ਨਾਲ 9ਵੇਂ 10ਵੇਂ ਮਹੀਨੇ 'ਚ ਗਏ ਸੀ ਦਰਬਾਰ ਸਾਹਿਬ ਲੰਗਰ ਦੀ ਸੇਵਾ ਲੈ ਕੇ। ਤੇ ਨਾਲ ਮੈਂ ਇਹ ਗੱਲ ਭੁੱਲ ਗਿਆ ਸੀ ਗੁਰਮੁਖੋ, ਤੁਹਾਨੂੰ ਚਲੋ ਯਾਦ ਵਿੱਚ ਆ ਗਿਆ। ਜਦੋਂ 9ਵੇਂ ਮਹੀਨੇ 'ਚ ਆਪਾਂ ਦੀਵਾਨ ਲਾਵਾਂਗੇ ਨਾ, 3 ਦੀਵਾਨ, ਤੇ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਜਿਵੇਂ ਪਿਛਲੇ ਸਾਲ ਆਪਾਂ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਅੰਮ੍ਰਿਤਸਰ ਸਾਹਿਬ ਆਪਾਂ ਉਦੋਂ ਇਲਾਕੇ ਭਰ ਦੇ ਵਿੱਚੋਂ ਲੰਗਰ ਤੇ ਸੰਗਤ ਲੈ ਕੇ ਗਏ ਸੀ। ਤੇ ਇੱਕ ਟਰਾਲਾ ਗਿਆ ਸੀ ਸਰਦਾਰ ਗੁਰਤੇਜ ਸਿੰਘ ਹੋਰਿਆਂ ਦਾ, ਇਹਨਾਂ ਨੇ ਸੇਵਾ 'ਚ ਲੈ ਕੇ ਗਏ, ਇਹਨਾਂ ਦਾ ਧੰਨਵਾਦ ਹੈ। ਤੇ ਇੱਕ ਬੱਸ ਗਈ ਸੀ, ਇੱਕ ਟਰਾਲਾ ਗਿਆ ਸੀ, ਘੋੜਾ ਟਰਾਲਾ, ਬਹੁਤ ਸੰਗਤ ਗਈ ਸੀ। 145 ਸਰੀਰ ਉਦੋਂ ਸੇਵਾ 'ਚ ਗਏ ਸੀ, 3 ਦਿਨ ਰਹਿ ਕੇ ਉੱਥੇ ਸੇਵਾ ਕੀਤੀ। ਤੇ ਹੁਣ ਵੀ ਆਪਾਂ ਇਉਂ ਹੀ ਚੱਲਾਂਗੇ ਸਾਰੇ, ਤੇ ਨਾਲੇ ਆਪਾਂ ਲੰਗਰ ਦੀ ਰਸਦ ਇਕੱਠੀ ਕਰਕੇ ਲੈ ਕੇ ਜਾਵਾਂਗੇ, ਤੇ ਨਾਲੇ ਆਪਾਂ ਜੇ ਮਾਇਆ ਪਾ ਸਕੀਏ ਜਿੰਨੀ ਜਿੰਨੀ ਵੀ, ਤੇ ਆਪਾਂ ਅੰਮ੍ਰਿਤਸਰ ਸਾਹਿਬ ਮਾਇਆ ਪਾਣੀ ਲੰਗਰ ਵਿੱਚ, ਤੇ ਨਾਲੇ ਰਸਦਾਂ ਪਾਣੀਆਂ, ਤੇ ਨਾਲੇ ਆਪਾਂ ਆਪ ਸੇਵਾ 'ਚ ਲੱਗਣਾ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਆਓ ਜੀ ਸਾਰੀ ਸੰਗਤ ਮਿਲ ਕੇ ਹੁਣ ਆਨੰਦ ਸਾਹਿਬ ਵਿੱਚ ਬੋਲੋ, ਕੋਈ ਵੀ ਰਸਨਾ ਵਾਂਝੀ ਨਾ ਰਵੇ।
ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਸੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਣ ਆਈਆਂ, ਸਭ ਦੋਤਾਂ ਗਾਵੋ।
ਸਭ ਦੋਤਾ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ
ਤੇਰਿਆ ਤੂੰ ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ ਅੰਗੀਕਾਰੋ।
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਕਹਿ ਨਾਨਕ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ।
ਜਿਸ ਦੇਹ ਤੂੰ ਪਾਵੇ,
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਜਿਨ ਕੈ।
ਨਾਮ ਤੇਰਾ ਵਾਜੇ ਸਭ ਦੁਖ
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ ਜਿਨ ਦੁੱਖਾਂ ਸਭ ਗਵਾਈਆਂ।
ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ।
ਸਭ ਮਿਟਹੁ ਤਿਸ ਦੀਆਂ ਏ ਵਡਿਆਈਆਂ।
ਕਹਿ ਨਾਨਕ ਸੁਣ ਹੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਜੇ ਪੰਜ ਸ਼ਬਦ ਤਿਸ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆਂ, ਪੰਜ ਦੂਤ ਤੁਧ।
ਕੀਜੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕਾ ਲਾਗੇ। ਕਹਿ ਨਾਨਕ
ਹੋਆ ਤਿਸ ਘਰ ਅਨਹਦ ਵਾਜੇ।
ਅੰਤ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ।
ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਭਗਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ।
ਆਪਣੀ ਖੇਲੇ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ
ਉਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਕੇਤੀ ਛੁੱਟੀ ਨਾਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।